ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਝੋਨਾ ਲੱਗ ਰਿਹਾ ਹੈ, ਖੇਤ ਆਏ ਸੀਗੇ, ਆ ਮੋਟਰਾਂ ਚੱਲਦੀਆਂ ਤੇ ਤੁਹਾਨੂੰ ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਉਹ ਝੋਨਾ ਲਾਉਣ ਦੇ ਵਿੱਚ ਬਿਜੀ ਨੇ। ਪ੍ਰਧਾਨ ਦੇ ਖੇਤ ਆਏ ਸੀਗੇ, ਕੋਲ ਹੀ ਆਪਣਾ ਖੇਤ ਹੈ। ਆ ਸਾਰਾ ਇੱਧਰ ਤੁਹਾਨੂੰ ਦਿਖਾ ਰਹੇ ਹਾਂ, ਆ ਸਾਰਾ ਖੇਤ ਪ੍ਰਧਾਨ ਦਾ ਹੈਗਾ। ਆ ਮੋਟਰਾਂ ਚੱਲੀ ਜਾਂਦੀਆਂ ਤੇ ਜੋ ਪ੍ਰਵਾਸੀ ਮਜ਼ਦੂਰ ਆਏ ਨੇ, ਤੁਹਾਨੂੰ ਦਿਖਾਉਂਦੇ ਆ ਉਹਨਾਂ ਦਾ ਲੰਚ ਡਿਨਰ ਕਿਹੋ ਜਿਹਾ ਹੁੰਦਾ ਹੈ। ਹਾਂ ਵੀ, ਕੀ ਬਣਾਇਆ ਅੱਜ?
चावल दाल।
चावल दाल। अच्छा, बाकी आदमी कहाँ है?
जीरी लगाने के लिए गया है।
ਜੀਰੀ ਲਗਾਨੇ ਕੇ लिए। ਤਾਂ ਦੋਸਤੋ, ਇਹ ਇਹਨਾਂ ਦੇ ਚਾਵਲ ਬਣ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੋ ਪ੍ਰਵਾਸੀ ਮਜ਼ਦੂਰ ਨੇ, ਇਹਨਾਂ ਦਾ ਡਿਨਰ ਜੋ ਰਾਤ ਦਾ ਹੈ, ਉਹ ਚਾਵਲ ਹੀ ਖਾਂਦੇ ਨੇ ਇਹ।
जी सर।
ਦਾਲ ਚਾਵਲ। ਤਾਂ ਮੈਂ ਪਿਛਲੇ ਸਾਲ ਵੀ ਪ੍ਰਧਾਨ ਦੇ ਖੇਤ ਤੇ ਵੀਡੀਓ ਬਣਾਈ ਸੀ। ਇਹਨਾਂ ਦੇ ਬਾਕੀ ਬੰਦੇ ਜੀਰੀ ਲਾਉਣ ਗਏ ਹੋਏ ਨੇ। ਤੇ ਇਹਨਾਂ ਦਾ ਕੀ ਨਾਮ ਆ ਵੀ ਤੇਰਾ?
जी, अरुण कुमार।
ਹੈ?
अरुण कुमार।
ਅਰੁਣ ਕੁਮਾਰ। ਇਹ ਇਹਨਾਂ ਦਾ ਸਾਥੀ ਹੈ ਅਰੁਣ ਕੁਮਾਰ। ਜਦੋਂ ਇਹਨੂੰ ਪੁੱਛਿਆ ਵੀ ਕੀ ਬਣਾ ਰਹੇ ਹੋ, ਇਹ ਕਹਿੰਦਾ ਵੀ ਚਾਵਲ ਬਣ ਰਹੇ ਹੈ। ਤਾਂ ਵੱਡੀ ਗੱਲ ਇਹਨਾਂ ਦੀ ਕੀ ਇਹ ਹੈ ਵੀ ਪੰਜਾਬੀ ਤਾਂ ਤਿੰਨ ਟਾਈਮ ਜਾਂ ਦੋ ਟਾਈਮ ਰੋਟੀ ਖਾਂਦਾ ਹੈ, ਪਰ ਇਹ ਦੋ ਟਾਈਮ ਰੋਟੀ ਖਾਂਦੇ ਨੇ ਤੇ ਰਾਤ ਨੂੰ ਇਹ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਚਾਵਲ, ਦਾਲ ਚਾਵਲ ਖਾਂਦੇ ਨੇ ਇਹ। ਤੇ ਬਾਕੀ ਮੈਂ ਤੁਹਾਡੀ ਇਹਦੇ ਨਾਲ, ਅਰੁਣ ਕੁਮਾਰ ਨਾਲ ਗੱਲ ਵੀ ਕਰਵਾ ਦਿੰਦਾ। ਇਹ ਕਿੰਨੇ ਜਣਿਆਂ ਦਾ ਖਾਣਾ ਬਣਾਇਆ ਹੋਇਆ ਫਿਰ?
15 आदमी का।
15 ਆਦਮੀਆਂ ਦਾ। 15 ਆਦਮੀਆਂ ਦਾ ਹੈ?
जी सर।
ਅੱਛਾ, ਸਾਰੇ ਫਿਰ ਇਕੱਠੇ ਖਾਂਦੇ ਹੋ?
जी सर, सारे इकट्ठे खाए।
ਸਾਰੇ ਇਕੱਠੇ ਖਾਂਦੇ ਹੋ ਤੇ ਫਿਰ ਇੱਥੇ ਹੀ ਬੈਠ ਕੇ ਰਾਤ ਨੂੰ?
रात में इकट्ठे बैठ के खाते हैं।
ਤੇ ਗਰਮੀ ਨਹੀਂ ਫਿਰ?
वो सर, गर्मी पंखा लाते हैं।
ਪੰਖਾ ਲਾ ਲੈਂਦੇ ਹੋ? ਅੱਛਾ, ਕਹਿੰਦਾ ਪੱਖਾ ਲਾਉਂਦੇ ਆ, 24 ਘੰਟੇ ਵਾਲੀ ਲਾਈਟ ਹੈਗੀ ਇੱਥੇ।
हाँ जी।
ਚਲੋ ਵਧੀਆ ਗੱਲ ਹੈ। ਤੇ ਕਿੰਨੇ ਦਿਨ ਲਾ ਕੇ ਜਾਓਗੇ ਇੱਥੇ?
जी, और 10 दिन रहेंगे।
10 ਦਿਨ ਔਰ ਰਹੋਗੇ?
हाँ जी।
10 ਦਿਨ ਔਰ ਰਹਿਣਗੇ ਇਹ ਤੇ ਉਸ ਤੋਂ ਬਾਅਦ ਫਿਰ ਆਪਦੇ ਹਰਿਆਣੇ ਚਲੇ ਜਾਓਗੇ ਫਿਰ?
हरियाणा जाएंगे।
ਫਿਰ ਕਹਿੰਦੇ ਹਰਿਆਣੇ ਚਲੇ ਜਾਵਾਂਗੇ, ਕਿਉਂਕਿ ਹਰਿਆਣੇ ਝੋਨਾ ਲੱਗੂਗਾ ਉਦੋਂ ਬਾਅਦ। ਚਲੋ ਦੋਸਤੋ, ਵੀਡੀਓ ਨੂੰ ਤੁਸੀਂ ਸ਼ੇਅਰ ਕਰਿਓ। ਆ ਤੁਹਾਨੂੰ ਇੱਧਰ ਸਾਰਾ ਦਿਖਾ ਰਹੇ ਹਾਂ ਵਿਊ ਸਾਰਾ। ਮੋਟਰਾਂ ਦੜਾ ਦੜ ਚੱਲ ਰਹੀਆਂ ਨੇ। ਜੀਰੀ ਦਾ ਲਾਉਣ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਸਾਡੇ ਇੱਧਰ ਪ੍ਰਧਾਨ ਵੀ ਬੈਠਾ, ਸਾਡੇ ਸਾਬਕਾ ਸਰਪੰਚ ਬਲਤੇਜ ਸਿੰਘ ਬੋਗਾ। ਇਹਨਾਂ ਦੇ ਖੇਤ ਹੀ ਆ ਕੇ ਬਹਿੰਦੇ ਨੇ ਆਏ ਸਾਲ। ਆਹ ਸਾਰਾ ਵਾਹਣ ਜੋ ਤੁਹਾਨੂੰ ਆ ਦਿਖਾ ਰਹੇ ਆ ਅਸੀਂ, ਇਹ ਪ੍ਰਧਾਨ ਦਾ ਵਾਹਣ ਹੈ ਸਾਰਾ, ਸਵਰਗੀ ਸਾਡੇ ਸਤਿਕਾਰਯੋਗ ਕੁਲਵੰਤ ਸਿੰਘ ਬੋਗਾ ਦਾ। ਉਹ ਪਰਲੇ ਪਾਸੇ ਮੋਟਰ ਆ ਗਈ, ਉਹ ਮੇਰੀ ਮੋਟਰ ਆ ਗਈ ਉੱਥੇ 4 ਕਿੱਲੇ, ਤੇ ਉਹਦੇ ਨਾਲ ਆਪਣਾ ਪ੍ਰਧਾਨ ਦਾ ਤਾਜੋ ਦਾ ਵਾਹਣ ਸਾਰਾ ਆ ਗਿਆ। ਇੱਧਰ ਮੋਟਰਾਂ ਚੱਲ ਰਹੀਆਂ ਨੇ ਤੇ ਤੁਹਾਡੀ ਫਿਰ ਹੋਰ ਗੱਲ ਵੀ ਕਰਵਾਵਾਂਗੇ। ਮੌਸਮ ਵਧੀਆ ਹੈ, ਮੋਟਰ ਤੇ ਰੁੱਖ ਹੀ ਰੁੱਖ ਲੱਗੇ ਹੋਏ ਨੇ, ਬੜਾ ਦਿਲ ਲੱਗਦਾ ਇੱਥੇ ਆ ਕੇ। ਆ ਤੁਹਾਨੂੰ ਦਿਖਾ ਰਹੇ ਹਾਂ ਵੀ ਘੱਟੋ ਘੱਟ ਜਾਂ ਬਾਹਲਾ ਨਹੀਂ ਤਾਂ 20 ਰੁੱਖ ਲੱਗੇ ਹੋਣਗੇ ਇੱਥੇ, ਦੋ ਮੋਟਰਾਂ, 20 ਰੁੱਖ ਲੱਗੇ ਹੋਏ ਹੋਣਗੇ ਮੋਟਰਾਂ ਤੇ, ਦੋਨਾਂ ਤੇ। 24 ਘੰਟੇ ਵਾਲੀ ਲਾਈਟ ਹੈਗੀ ਤੇ ਵਾਤਾਵਰਨ ਬਹੁਤ ਵਧੀਆ ਵਾਤਾਵਰਨ ਹੈ, ਚੰਗਾ ਹੈ ਵਾਤਾਵਰਨ, ਚੰਗਾ ਪਾਣੀ ਹੈ ਮੋਟਰ ਦਾ। ਤਾਂ ਫਿਰ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।